ਸਮਾਂ ਕੱਢ ਕੇ ਆਏ ਹੋ ਔਰ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
Vote for Congress! Vote for
Congress! Congress party! ਬਹੁਤ ਬਹੁਤ ਧੰਨਵਾਦ, thank you, welcome.
ਇੱਕ ਵਾਰੀ ਸਾਰਿਆਂ ਨੂੰ ਇੱਧਰੋਂ ਮਿਲਦੇ ਚੱਲਦੇ ਹਾਂ। ਮੈਂ ਤੁਹਾਡੇ ਨਾਲ। ਚਾਹ ਨਹੀਂ ਪੀਓਗੇ? ਐਦਾਂ ਜਾਣਾ, ਚਾਹ ਪੀਤੇ ਬਗੈਰ।
ਕਿ ਮੈਂਬਰ ਪਾਰਲੀਮੈਂਟ ਤੋਂ ਲੈ ਕੇ ਕਾਉਂਸਲਰ ਤੱਕ ਸਭ ਕਾਂਗਰਸ ਦੇ ਹੋਣ, ਹਰ ਲੜੀ ਕਾਂਗਰਸ ਦੀ ਹੋਵੇ, ਤਾਂ ਕਿ ਜਿੰਨਾ ਫੰਡ ਉੱਤੋਂ ਆਵੇ ਉਹ ਥਾਂ ਥਾਈਂ ਪਹੁੰਚ ਸਕੇ। ਅਸੀਂ ਜੋ ਸੋਚਦੇ ਹਾਂ, ਜੋ ਤੁਸੀਂ ਸੋਚਦੇ ਹੋ, ਅਸੀਂ ਉਹਨੂੰ ਪੂਰਾ ਕਰ ਸਕੀਏ। ਉਹ ਪੂਰਾ ਕਰਨ ਵਾਸਤੇ ਹਰ ਜਗ੍ਹਾ ਤੇ ਬੰਦੇ ਚਾਹੀਦੇ ਆ। ਸੋ ਇਹ ਦੂਜਾ ਕਦਮ ਹੈ, ਅਸੀਂ ਆਪਦੀ ਕਾਰਪੋਰੇਸ਼ਨ ਬਣਾਈਏ, ਆਪਦਾ ਮੇਅਰ ਬਣਾਈਏ, ਔਰ ਤੁਹਾਡੇ ਸਾਥ ਤੋਂ ਬਿਨਾਂ ਇਹ ਪੋਸੀਬਲ ਨਹੀਂਗਾ। ਤੁਹਾਡਾ ਕੰਮ ਸੌਖਾ ਹੈ, ਸਾਡਾ ਔਖਾ ਹੈ। ਅਸੀਂ ਕੰਮ ਕਰਨੇ ਆ, ਪਰ ਤੁਸੀਂ ਤਾਂ ਵੋਟ ਵਾਲਾ ਬਟਨ ਹੀ ਦੱਬਣਾ, ਪਰ ਗਲਤੀ ਨਾਲ ਕਿਤੇ ਗਲਤ ਨਾ ਦੱਬ ਦਿਆ ਜੇ। ਪਹਿਲਾਂ ਝਾੜੂ ਵਾਲਾ ਦੱਬ ਕੇ ਪਿਛਲੀ ਇਲੈਕਸ਼ਨਸ ਵੇਲੇ ਬੜਾ ਨੁਕਸਾਨ ਹੋਇਆ, ਪੂਰਾ ਪੰਜਾਬ ਸੰਤਾਪ ਭੋਗ ਰਿਹਾ ਇਸ ਚੀਜ਼ ਦਾ। ਸੋ ਜਿਉਂਦੇ ਵਸਦੇ ਰਹਿਣ ਵਿਰੋਧੀ, ਪਰ ਭਾਈ ਕੰਮ ਕਰਨ ਦੇ ਲਾਇਕ ਨਹੀਂ। ਸੋ ਮੈਂ ਸਭ ਨੂੰ ਇਹੀ ਬੇਨਤੀ ਕਰਦੀ ਹਾਂ, ਆਪਦੀ ਹਰ ਇੱਕ ਵੋਟ ਪੰਜੇ ਨੂੰ ਪਾ ਕੇ ਰੌਕੀ ਵੀਰ ਜੀ ਨੂੰ ਜਿੱਤ ਦੁਆਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ 68 ਨੰਬਰ ਵਾਰਡ ਦੀ ਤਰੱਕੀ ਨੂੰ ਕੋਈ ਰੋਕ ਨਾ ਸਕੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿੱਥੇ ਮਾਵਾਂ ਤੇ ਭੈਣਾਂ ਖੜ ਜਾਂਦੀਆਂ ਨਾ, ਉੱਥੇ ਕਿਸੇ ਦੁਨੀਆ ਦੀ ਕੋਈ ਚੀਜ਼, ਕੋਈ ਹੜ੍ਹ ਕਿਸੇ ਚੀਜ਼ ਨੂੰ ਰੋਕ ਨਹੀਂ ਸਕਦਾ। ਔਰ ਇੱਥੇ ਵੀ ਮੈਨੂੰ ਲੱਗਦਾ ਹੈ ਤੁਹਾਡੇ ਇਸ ਇਕੱਠ ਨੂੰ ਵੇਖ ਕੇ ਕਿ ਰੌਕੀ ਵੀਰ ਜੀ ਨੂੰ ਸੱਚੇ ਪਾਤਸ਼ਾਹ ਜਿੱਤ ਜ਼ਰੂਰ ਬਖਸ਼ਣਗੇ। ਪਰਮਾਤਮਾ ਤੁਹਾਨੂੰ ਸਭ ਨੂੰ ਆਬਾਦ ਰੱਖੇ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀ ਦੇਵੇ, ਤੁਹਾਨੂੰ ਤੰਦਰੁਸਤੀ ਦੇਵੇ। ਜਿੰਨੀਆਂ ਇੱਥੇ ਭੈਣਾਂ ਬੈਠੀਆਂ, ਸਭ ਦੇ ਮਾਂ-ਬਾਪ ਨੂੰ ਤੰਦਰੁਸਤੀ ਪਰਮਾਤਮਾ ਜ਼ਰੂਰ ਦੇਵੇ। ਕਦੀ ਮਾਵਾਂ ਦਾ ਵੀ ਹਾਲ ਪੁੱਛ ਲਿਆ ਕਰੋ, ਪੁੱਛ ਲਿਆ ਕਰੋ ਕਦੀ ਫੋਨ ਕਰਕੇ ਕਿ ਮੰਮਾ ਤੁਹਾਡਾ ਕੀ ਹਾਲ ਹੈ। 5 ਮਿੰਟ ਕੱਢ ਲਿਆ ਕਰੋ ਦਿਨ ਦੇ ਵਿੱਚ ਉਹਨਾਂ ਵਾਸਤੇ ਵੀ। ਤੁਹਾਡੇ ਸਭ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਤੇ ਆਪਦੀ ਹਰ ਵੋਟ ਪੰਜੇ ਨੂੰ ਪਾ ਕੇ ਰੌਕੀ ਵੀਰ ਜੀ ਨੂੰ ਜਿੱਤ ਦਿਵਾਉਣੀ ਤੁਹਾਡੀ ਜ਼ਿੰਮੇਵਾਰੀ ਹੈ। ਧੰਨਵਾਦ ਬਹੁਤ ਬਹੁਤ।
ਸੋ ਸਾਡੇ
ਹਰਵਿੰਦਰਪਾਲ ਸਿੰਘ ਰੌਕੀ ਭਾਟੀਆ, ਵਾਰਡ ਨੰਬਰ 68 ਤੋਂ ਕਾਂਗਰਸ ਦਾ ਕੈਂਡੀਡੇਟ ਹਾਂ।
ਕਿੱਦਾਂ ਦਾ ਪਾਰਟੀ ਨੇ ਤੁਹਾਨੂੰ ਚੋਣ ਵੀ ਭੇਜਿਆ, ਕਿੱਦਾਂ ਦੀ ਤਿਆਰੀਆਂ ਕੀਤੀ ਜਾ ਰਹੀਆਂ ਤੇ ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲਿਆ?
ਲੋਕਾਂ ਦਾ ਪਹਿਲਾਂ ਵੀ ਬਹੁਤ ਪਿਆਰ ਮਿਲਿਆ, ਆਪਣੇ ਵਾਰਡ 'ਚ ਬਹੁਤ ਕੰਮ ਕਰਾਏ ਨੇ। ਹੁਣ ਵੀ ਜਾ ਰਹੇ ਹਾਂ, ਆਪਣੇ ਕੰਮਾਂ ਦੇ ਆਧਾਰ 'ਤੇ ਅਸੀਂ ਵੋਟ ਮੰਗ ਰਹੇ ਹਾਂ ਔਰ ਲੋਕਾਂ ਦਾ ਪਿਆਰ ਬਹੁਤ ਮਿਲਦਾ ਪਿਆ।
ਦੇਖਣ ਨੂੰ ਮਿਲ ਰਿਹਾ ਰਾਜਨੀਤੀ ਦਾ?
ਮਾਹੌਲ ਬਹੁਤ ਵਧੀਆ ਜੀ। ਲੋਕ ਕਾਂਗਰਸ ਨੂੰ ਪਹਿਲਾਂ ਵੀ ਪਸੰਦ ਕਰਦੇ ਸੀ, ਅੱਜ ਵੀ ਪਹਿਲੀ ਪਸੰਦ ਉਹਨਾਂ ਦੀ ਕਾਂਗਰਸ ਹੈ, ਕਿਉਂਕਿ ਜਿਹੜੇ ਕੰਮ ਅਸੀਂ ਆਪਣੇ ਵਾਰਡਾਂ 'ਚ ਕੀਤੇ ਨੇ, ਲੋਕਾਂ ਨੂੰ ਸਾਡਾ ਚਿਹਰਾ ਪਤਾ ਹੈ, ਅਸੀਂ ਕੰਮ ਕੀਤੇ ਹੋਏ ਨੇ। ਅਸੀਂ ਲੋਕਾਂ ਕੋਲ ਜਾ ਰਹੇ ਹਾਂ, ਆਪਣੇ ਕੰਮਾਂ ਦੇ ਆਧਾਰ ਦੀ ਗੱਲ ਕਰ ਰਹੇ ਹਾਂ, ਕੰਮ ਦੱਸ ਰਹੇ ਹਾਂ, ਆਪਣੇ ਪੈਂਫਲੇਟ ਵਗੈਰਾ ਦੇ ਰਹੇ ਹਾਂ ਅਤੇ ਲੋਕ ਸਾਨੂੰ ਸਮੱਸਿਆਵਾਂ ਵੀ ਦੱਸ ਰਹੀਆਂ ਨੇ। ਜਿਹੜੇ ਨਵਾਂ ਏਰੀਆ ਸਾਡੇ ਨਾਲ ਜੁੜਿਆ, ਉਹ ਵੀ ਅਸੀਂ ਲਿਖ ਰਹੇ ਹਾਂ, ਨਾਲ ਦੀ ਨਾਲ ਨੋਟ ਕਰ ਰਹੇ ਹਾਂ ਕਿੱਥੇ ਕੀ ਪ੍ਰੋਬਲਮ ਆ ਰਹੀ ਹੈ। ਅਤੇ ਜਿਹੜਾ ਮੇਰਾ ਏਰੀਆ ਹੈਗਾ, 40% ਜਿਹੜਾ ਏਰੀਆ ਮੇਰੇ ਨਾਲ ਪੁਰਾਣਾ ਸੀਗਾ, 60% ਮੈਨੂੰ ਨਵਾਂ ਏਰੀਆ ਮਿਲਿਆ। ਔਰ ਮੈਂ ਲੋਕਾਂ ਅੱਗੇ ਅਪੀਲ ਕਰਨਾ ਚਾਹੁੰਦਾ ਵਾਂ, ਤੁਸੀਂ ਮੈਨੂੰ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਸਰਵੇ ਕਰ ਲਓ ਮੇਰਾ, ਤੁਸੀਂ ਜਾ ਕੇ ਵਾਰਡ 'ਚ ਪਤਾ ਕਰ ਲਓ ਕਿ ਮੇਰੇ ਕਿਹੜੇ ਕੰਮ ਹੋਏ ਨੇ ਔਰ ਮੈਂ ਕਿਸ ਢੰਗ ਨਾਲ ਮੈਂ ਕੰਮ ਕਰਦਾ ਵਾਂ, ਲੋਕਾਂ 'ਚ ਵਿਚਰਦਾ ਵਾਂ, ਲੋਕਾਂ 'ਚ ਜਾਂਦੇ ਹਾਂ ਅਸੀਂ, ਇੱਕ ਆਵਾਜ਼ 'ਤੇ ਪਹੁੰਚਦੇ ਹਾਂ ਲੋਕਾਂ ਦੀ। ਲੋਕਾਂ ਨੂੰ ਪੁੱਛ ਕੇ ਦੇਖ ਲਓ ਇੱਕ ਵਾਰੀ, ਫਿਰ ਮੈਨੂੰ ਵੋਟ ਪਾਈਓ।
ਆਮ ਪਾਰਟੀ ਦਾਅਵੇ ਕਰੀ ਵਿਕਾਸ ਕੀਤਾ।
ਸਰ, ਸਾਰੇ ਹੀ ਦਾਅਵੇ ਕਰਦੇ ਨੇ, ਸਾਰੇ ਵਿਕਾਸ ਕਰਦੇ। ਕਾਂਗਰਸ ਨੇ ਕਿਹੜਾ ਨਹੀਂ ਕੀਤਾ ਆਪਣੇ ਟਾਈਮ 'ਤੇ? ਤੁਸੀਂ ਜਾ ਕੇ ਦੇਖੋ ਤਾਂ ਅਸੀਂ ਜਿਹੜਾ ਵਿਕਾਸ ਦੀ ਗੱਲ ਕਰ ਰਹੇ ਹਾਂ, ਕਮਿਟਮੈਂਟ ਕੀਤੀਆਂ ਸੀ 1000 ਰੁਪਏ ਵਾਲੀਆਂ ਲੇਡੀਜ਼ ਨੂੰ, ਉਹ ਕਿਹੜਾ ਮਿਲਿਆ ਹਲੇ ਤੱਕ? ਸੀਵਰੇਜ ਪਾਣੀ ਦਾ ਬੁਰਾ ਹਾਲ ਹੈ ਅੱਜ ਵੀ। ਗਲੀਆਂ 'ਚ ਅਸੀਂ ਜਾਂਦੇ ਹਾਂ, ਲੋਕ ਚਲੋ ਸਰਕਾਰ ਹੈਗੀ ਹੈ, ਉਹ ਮੂੰਹ ਤਾਂ ਨਹੀਂ ਬੋਲਦੇ, ਸਾਨੂੰ ਦੱਸ ਦਿੰਦੇ ਨੇ।
ਵੋਟਰ ਨੂੰ ਡਰਾਇਆ ਵੀ ਜਾ ਰਿਹਾ ਤੁਹਾਡੇ ਇਲਾਕੇ ਦੇ ਵਿੱਚ ਪਾਰਟੀ ਵੱਲੋਂ, ਕੋਈ ਹੈ
ਦੇਖੋ, ਵੋਟਰ ਡਰ ਹੀ ਤਾਂ ਇਹਨਾਂ ਨੂੰ ਡਰ, ਜਿਹੜਾ ਡਰ ਲੋਕਾਂ ਨੂੰ ਪੈ ਰਿਹਾ ਨਾ, ਉਹੀ ਹਾਰ ਦਾ ਕਾਰਨ ਬਣਨਾ। ਸਾਇਲੈਂਟ ਵੋਟ ਪੈਣੀ ਹੈ।
ਲੱਗਦਾ ਵੀ ਡਰਾ ਕੇ ਵੋਟ ਨਹੀਂ ਪੈਣੀ ਵੀ ਤੁਹਾਡੇ ਹਿਸਾਬ ਨਾਲ?
ਕਿਸੇ ਨੇ ਡਰ ਕੇ ਵੋਟ ਨਹੀਂ ਪਾਣੀ। ਜਿਨ੍ਹਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹ ਤੁਹਾਨੂੰ ਲੱਗਦਾ ਵੋਟ ਪਾਉਣਗੇ? ਵੋਟ ਤਾਂ ਲੋਕਾਂ ਦਾ ਅਧਿਕਾਰ ਹੈ, ਵੋਟ ਆਪਣੀ ਮਰਜ਼ੀ ਨਾਲ ਪਾਉਂਦਾ ਕੋਈ, ਚਾਹੇ ਬੀਜੇਪੀ ਦਾ ਬੰਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ। ਉਹ ਘਰੋਂ ਡਿਸਾਈਡ ਕਰਕੇ ਜਾਂਦਾ ਮੈਂ ਵੋਟ ਇੱਥੇ ਹੀ ਪਾਉਣੀ ਹੈ, ਉਹ ਕਿਸੇ ਦੇ ਕਹਿਣ 'ਤੇ ਵੋਟ ਨਹੀਂ ਪਾਉਂਦਾ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੋਟਰਾਂ ਨੂੰ, ਵਾਰਡ ਨੰਬਰ 68 ਦੇ ਵੋਟਰਾਂ ਨੂੰ ਇਹ ਅਪੀਲ ਕਰਦਾ, ਬੰਦਾ ਚੁਣ ਕੇ ਵੋਟ ਪਾਈਓ, ਉਹ ਬੰਦਾ ਚੁਣਿਓ ਜਿਹੜਾ ਤੁਹਾਡਾ ਕੰਮ ਕਰ ਸਕੇ, ਕੱਲ੍ਹ ਨੂੰ ਤੁਹਾਡੇ ਨਾਲ ਖੜ੍ਹਾ ਹੋ ਸਕੇ। ਇਹ ਨਾ ਹੋਵੇ ਤੁਹਾਡੇ ਫੋਨ ਚੱਕਣੇ ਬੰਦ ਕਰ ਜਾਏ। ਅਸੀਂ ਆਪਣੇ ਵਾਰਡ 'ਚ ਕੰਮ ਕੀਤੇ ਨੇ, ਸਾਡਾ ਇੱਕ ਵਾਰੀ ਸਰਵੇ ਕਰ ਲਓ ਤੁਸੀਂ, ਪਤਾ ਕਰ ਲਓ ਕਿ ਕਿਸ ਤਰੀਕੇ ਨਾਲ ਕੰਮ ਹੋਏ ਨੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਸਾਡਾ ਕੰਮ ਕਰਨ ਦਾ ਢੰਗ ਕੀ ਹੈ। ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਲੋਕਾਂ ਨੂੰ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ, ਉਹ ਬੰਦਾ ਚੁਣੋ ਜਿਹੜਾ ਤੁਹਾਡਾ ਕੰਮ ਕਰ ਸਕੇ।
ਰਾਜਾ ਜੀ ਵਾਈ ਭਾਈ ਦੀ ਗੱਲ ਕਿੱਦਾਂ ਆਏ, ਕਿੱਦਾਂ ਦਾ ਮਾਹੌਲ ਦੇਖਣ ਨੂੰ?
ਬਹੁਤ ਵਧੀਆ ਮਾਹੌਲ ਸੀ। ਭੈਣ ਜੀ ਆਏ ਨੇ, ਅਮ੍ਰਿਤਾ ਵੜਿੰਗ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਇੱਕ ਵਧੀਆ ਮਾਹੌਲ ਬਣ ਗਿਆ, ਉਹਨਾਂ ਦੇ ਆਉਣ ਨਾਲ ਵੀ ਵਧੀਆ ਬਣ ਗਿਆ ਮਾਹੌਲ। ਔਰ ਤੁਹਾਨੂੰ ਪਤਾ ਹੈ ਭੈਣ ਜੀ ਦੀ ਸਪੀਚ ਜਿਹੜੀ ਹੈ ਲੋਕ ਪਸੰਦ ਕਰਦੇ ਨੇ, ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ।
ਕੀ ਮੈਸੇਜ ਲੱਗਦੀ ਹੈ?
ਮੈਸੇਜ ਇਹੀ ਲਾ ਕੇ ਗਏ ਨੇ, ਮੇਰੇ ਵੀਰ ਨੂੰ ਜਿਤਾਓ ਰੋਕੀ ਨੂੰ, ਅਤੇ ਕੰਮਾਂ ਦੀ ਕੋਈ ਕਮੀ ਨਹੀਂ ਆਏਗੀ। ਪਹਿਲਾਂ ਵੀ ਇਹਨੇ ਵੀਰ ਨੇ ਬਹੁਤ ਕੰਮ ਕੀਤੇ ਨੇ ਅਤੇ ਅੱਗੇ ਵੀ ਅਸੀਂ ਰੋਕੀ ਦਾ ਸਾਥ ਦੇਵਾਂਗੇ ਜੇ ਤੁਸੀਂ ਰੋਕੀ ਦੇ ਨਾਲ ਖੜੋਗੇ ਤਾਂ।
ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਕੀ, ਆਪਣੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਵੋਟ ਪਾਉਣ?
ਵਾਰਡ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਮੇਰੇ ਵਿਕਾਸ ਕਾਰਜ ਇੱਕ ਵਾਰੀ ਸਾਡੇ ਵਿਕਾਸ ਕਾਰਜ ਦੇਖ ਲਓ, ਲੋਕਾਂ ਨੂੰ ਪੁੱਛ ਲਓ। ਮੈਂ ਇੰਨਾ ਜ਼ਰੂਰ ਤੁਹਾਨੂੰ ਆਸ਼ਵਾਸਨ ਦਿੰਦਾ ਵਾਂ ਕਿ ਜਿਹੜੇ ਕੰਮ ਅਸੀਂ ਉੱਥੇ 5 ਸਾਲ ਦਾ ਸਾਨੂੰ ਐਕਸਪੀਰੀਅੰਸ ਹੈਗਾ, ਕੰਮ ਕਰਾਉਣ ਦਾ ਪਤਾ ਹੈ ਸਾਨੂੰ, ਕੰਮ ਅਸੀਂ ਕੀਤੇ ਵੀ ਨੇ, ਠੀਕ ਹੈ। ਕੰਮਾਂ ਦੀ ਮੈਂ ਗਿਣਤੀ ਨਹੀਂ ਗਿਣਾਵਾਂਗਾ ਕਿਉਂਕਿ ਲੋਕਾਂ ਨੂੰ ਪਤਾ ਹੈ ਕਿਹੜੇ ਕਿਹੜੇ ਕੰਮ ਅਸੀਂ ਕੀਤੇ ਨੇ। ਮੈਂ ਇੰਨਾ ਕਹਿਣਾ ਚਾਹੁੰਦਾ ਵਾਂ ਕਿ ਜਦੋਂ ਅਸੀਂ ਪਰਮਾਤਮਾ ਨੇ ਕਿਰਪਾ ਕੀਤੀ, ਲੋਕਾਂ ਦੇ ਵੋਟਾਂ ਦੇ ਆਧਾਰ 'ਤੇ ਹੀ ਬੰਦਾ ਚੁਣਿਆ ਜਾਂਦਾ। ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਜੇ ਸਾਡੇ 'ਤੇ ਪ੍ਰਭੂ ਨੇ ਕਿਰਪਾ ਕੀਤੀ ਤੇ ਜਿਹੜੇ ਅਸੀਂ ਕੰਮ ਕੀਤੇ ਨੇ, ਸਾਨੂੰ ਐਕਸਪੀਰੀਅੰਸ ਹੈਗਾ, ਉਸ ਨਾਲੋਂ ਵੱਧ ਕੰਮ ਕਰਾਂਗੇ ਅਸੀਂ।